ਇਹ ਸਮਝਾ ਕੇ ਵੀ ਤੂੰ ਹੈ ਬੁੱਧੀ ਵਿਵੇਕ ਜੀਉ, ਵੀ ਤੂੰ ਹੀ ਵਿਵੇਕ ਬੁੱਧੀ, ਵਿਵੇਕ ਬੁੱਧੀ ਹੀ ਤੇਰਾ ਰੂਪ ਆ। ਉਹਦੇ ਇੱਕ ਪੇਜ ਬਾਅਦ ਹੀ 762 ਪੰਨੇ 'ਤੇ ਨਾਨਕ ਦੇਵ ਜੀ ਬੁੱਧੀਆਂ ਦੀਆਂ ਸਟੇਜਾਂ ਡਿਫਾਈਨ ਕਰਦੇ ਨੇ, ਅੱਗੇ ਸਮਝਾ ਰਹੇ ਨੇ। ਜਿਸ ਕੋਲ ਹਉਮੈ ਆ, ਜਦੋਂ ਉਹ ਸੁਧਰਨਾ ਸ਼ੁਰੂ ਕਰਦਾ, ਉਹ ਹਉਮੈ ਕਿਸ ਤਰ੍ਹਾਂ ਖਤਮ ਹੁੰਦੀ ਆ ਅਤੇ ਉਹਦੇ ਵਿੱਚ ਕਿਵੇਂ ਗੁਣ ਆਉਂਦੇ ਨੇ। ਉਹ ਬੁੱਧੀਆਂ ਨੂੰ ਤਿੰਨ ਕੈਟਾਗਰੀਆਂ ਦੇ ਵਿੱਚ ਬੁੱਧੀਆਂ ਨੂੰ ਰੱਖਿਆ ਜਾਂਦਾ। ਪਹਿਲਾਂ ਕੁਚੱਜੀ ਹੁੰਦੀ ਆ, ਕੁ ਲੱਗ ਗਿਆ ਮੂਹਰੇ ਤਾਂ ਇਹ ਮਾੜਾ, ਨੈਗੇਟਿਵ ਆ। ਚੱਜ ਹੁੰਦਾ ਕਿਸੇ ਚੀਜ਼ ਦੀ ਅਕਲ ਹੋਣੀ, ਕਿਸੇ ਚੀਜ਼ ਨੂੰ ਕਰਨ ਦਾ ਤਰੀਕਾ, ਤੌਰ ਤਰੀਕਾ। ਕੁਚੱਜੀ ਮਤਲਬ ਮਾੜੇ ਚੱਜਾਂ ਵਾਲੀ, ਜੋ ਸੰਸਾਰਿਕ ਬੁੱਧੀ ਆ, ਜਿਸ ਨੂੰ ਸਿਰਫ ਇੰਨਾ ਪਤਾ ਵੀ ਇਹ ਮੈਂ ਆ, ਮੇਰਾ ਨਾਂ ਇਹ ਆ, ਮੇਰੇ ਕੋਲ ਇੰਨੀ ਦੌਲਤ ਸ਼ੋਹਰਤ ਆ, ਮੈਂ ਮਤਲਬ ਹਉਮੈ ਆ ਉਹਦੇ ਵਿੱਚ, ਉਹ ਆ ਕੁਚੱਜੀ। ਇਹਦੇ ਵਿੱਚ ਉਹਨਾਂ ਨੇ ਦੱਸਿਆ ਮੰਦਰ ਮਿੱਟੀ ਸੰਦੜੇ, ਵੀ ਮੰਦਰ ਮਿੱਟੀ ਦੇ ਨੇ, ਪੱਥਰ ਕੀਤੇ ਰਾਸ਼ੀ ਜੀਓ। ਆਹ ਰਾਸ਼ੀ ਹੁੰਦੀ ਆ, ਰਾਸ ਨਹੀਂ ਹੁੰਦੀ, ਰਾਸ਼ੀ। ਜੇ ਸੱਸੇ ਦੇ ਪੈਰ 'ਚ ਬਿੰਦੀ ਪਾ ਦਈਏ ਤਾਂ ਵੀ ਕੋਈ ਚੱਕਰ ਨਹੀਂ ਹੈ, ਉਦੋਂ ਬਿੰਦੀਆਂ ਦੀ ਡਿਵੈਲਪਮੈਂਟ ਹੋਈ ਨਹੀਂ ਸੀ। ਰਾਸ਼ੀ ਵੀ ਮਿੱਟੀ ਦੇ ਜਾਂ ਇੱਟਾਂ ਦੇ, ਇੱਟਾਂ ਵੀ ਮਿੱਟੀ ਹੁੰਦੀ ਆ, ਮਿੱਟੀ ਨੂੰ ਅੱਗ ਨਾਲ ਸਾੜ ਕੇ ਇੱਟ ਬਣਾਈ ਜਾਂਦੀ ਆ। ਇੱਟਾਂ ਮਿੱਟੀ ਦੇ ਮੰਦਰ ਬਣਾ ਕੇ ਉਹਦੇ ਵਿੱਚ ਪੱਥਰ ਦੀਆਂ ਮੂਰਤੀਆਂ ਘੜ ਕੇ ਪੱਥਰ ਚਿਣ ਲਏ ਅਤੇ ਪੱਥਰ ਨੂੰ ਰਾਸ਼ੀ ਕਹਿ ਤਾ ਵੀ ਇਹ ਮੂਰਤੀ ਉਹ ਸਾਰਾ ਕੁਛ ਆ, ਮੂਰਤੀ ਤੋਂ ਮੰਗ ਰਹੇ ਨੇ। ਇਹ ਮੰਦਰ ਦਾ ਚਿੱਤਰ ਡਿਫਾਈਨ ਕੀਤਾ ਗਿਆ। ਹਉ ਇੰਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀ। ਹੁਣ ਉਹਨਾਂ ਦੀ ਟੋਲੀ 'ਚ ਜਿਹੜੇ ਰਲੇ ਹੋਏ ਨੇ, ਜਿਹੜੇ ਉਹੋ ਜਿਹੇ ਲੋਕ ਨੇ, ਇਹਨਾਂ ਨੇ ਮੰਦਰ ਦੀ ਗੱਲ ਕੀਤੀ, ਉਦੋਂ ਗੁਰਦੁਆਰੇ ਹੈ ਨਹੀਂ ਸੀ। ਗੁਰਦੁਆਰੇ ਵੀ ਇਹੀ ਟੋਲੀ 'ਚ ਨੇ, ਮਸੀਤਾਂ ਚਰਚਾਂ ਵੀ ਇਹੀ ਟੋਲੀ 'ਚ ਨੇ, ਉਹ ਵੀ ਧਰਮ ਦੇ ਨਾਂ 'ਤੇ ਬਿਜ਼ਨਸ ਖੜ੍ਹੇ ਕਰੀ ਬੈਠੇ ਨੇ। ਉਹਨਾਂ ਟੋਲੀਆਂ ਦੇ 'ਚ ਰਲ ਕੇ ਭੁੱਲ ਗਏ ਅਤੇ ਸਾਡੇ ਮੂਲ ਦਾ, ਸਾਡੀ ਅਸਲੀਅਤ ਦਾ, ਜੋ ਇਹ ਸੰਸਾਰ ਨੂੰ ਚਲਾ ਰਿਹਾ। ਦੇਖੋ, ਉਹਨੇ ਇਹ ਸੰਸਾਰ ਬਣਾਇਆ, ਉਹਨੇ ਆਪਣੇ ਆਪ ਨੂੰ ਵੱਖ-ਵੱਖ ਜੀਵਾਂ ਦੇ ਰੂਪ ਦੇ ਵਿੱਚ ਪੈਦਾ ਹੋ ਗਏ ਸੰਸਾਰ। ਹੁਣ ਉਹ ਜੀਵ ਹਉਮੈ ਕਰਨ ਲੱਗ ਗਏ, ਮੰਨਣ ਲੱਗ ਗਏ ਕਿ ਮੈਂ ਹੀ ਸਾਰਾ ਕੁਛ ਹਾਂ, ਮੈਂ ਅਲੱਗਾ, ਮੈਂ ਵੱਖਰਾ। ਪਰ ਜਦੋਂ ਸਮਝ ਆਉਣੀ ਆ, ਜਦੋਂ ਇਹ ਹਉਮੈ ਦੀ ਬੁੱਧੀ ਕਰਕੇ ਮੈਂ ਮੇਰਾ ਹੋ ਰਿਹਾ, ਅਸੀਂ ਆਪਣੇ ਆਪ ਨੂੰ ਅਲੱਗ ਸਮਝਦੇ ਹਾਂ, ਜਦੋਂ ਹਉਮੈ ਖਤਮ ਹੋਣੀ ਆ ਗੁਰ ਦੀ ਸਿੱਖਿਆ ਨਾਲ, ਚੱਜ ਆ ਜਾਣਾ ਬੁੱਧੀ ਨੂੰ, ਫਿਰ ਕੁਚੱਜੀ ਤੋਂ ਬਾਅਦ ਸੁਚੱਜੀ ਹੋ ਜਾਣੀ ਆ। ਸੁਚੱਜ ਮੀਨਸ ਚੰਗਾ ਚੱਜ ਆ ਗਿਆ, ਉਸਨੂੰ ਉਹਦੀ ਮੈਂ ਮੈਂ ਮੁੱਕ ਜਾਣੀ ਆ। ਜਾ ਤੂੰ ਤਾਂ ਮੈਂ ਸਭ ਕੋ ਤੂੰ ਸਾਹਿਬ ਮੇਰੀ ਰਾਸ਼ੀ ਜੀਉ। ਫਿਰ ਉਹ ਭਾਣੇ ਦੇ ਵਿੱਚ ਚੱਲਣਾ। ਇਹਦੇ ਵਿੱਚ ਇਹੀ ਦੱਸਿਆ ਵੀ ਉਹ ਭਾਣੇ ਦੇ ਵਿੱਚ ਚੱਲਦਾ, ਸੁਚੱਜੀ ਦੇ ਵਿੱਚ ਜਾ ਕੇ ਸੁਚੱਜੀ ਬੁੱਧੀ। ਹੁਣ ਅਸੀਂ ਹਉਮੈ ਕਰਕੇ ਆਪਣੇ ਆਪ ਨੂੰ ਵੱਖਰਾ ਸਮਝਦੇ ਆ। ਹੁਣ ਇੱਕ ਕਣਕ ਦਾ ਬੂਟਾ ਉੱਗ ਗਿਆ ਧਰਤੀ ਦੇ ਵਿੱਚ, ਉਹ ਬੂਟਾ ਧਰਤੀ ਦੇ ਵਿੱਚੋਂ ਖੁਰਾਕੀ ਤੱਤ ਲੈ ਕੇ ਜਾਂ ਸੂਰਜ ਦੀਆਂ ਕਿਰਨਾਂ ਤੋਂ ਰੌਸ਼ਨੀ ਲੈ ਕੇ ਫੋਟੋਸਿੰਥੇਸਿਸ ਕਰਕੇ ਆਪਣਾ ਭੋਜਨ ਬਣਾਉਂਦਾ, ਆਪਣਾ ਆਕਾਰ ਵੱਡਾ ਕਰਦਾ। ਉਹਦਾ ਆਕਾਰ ਵੱਡਾ ਹੋ ਰਿਹਾ ਕਾਰਬਨ ਕਰਕੇ। ਉਹ ਧਰਤੀ ਵਿੱਚੋਂ ਕਾਰਬਨ ਜਾਂ ਸੂਰਜ ਦੀ ਰੌਸ਼ਨੀ ਦੇ ਵਿੱਚੋਂ ਅੱਗ ਲੈ ਰਿਹਾ, ਉਹ ਅੱਗ ਕਾਰਬਨ ਹੀ ਆ, ਸੂਰਜ ਦੀ ਰੌਸ਼ਨੀ, ਉਹਦੇ ਨਾਲ ਉਹਦਾ ਆਕਾਰ ਵੱਡਾ ਹੋ ਰਿਹਾ, ਉਹ 'ਚ ਹੋਰ ਖੁਰਾਕੀ ਤੱਤ ਨੇ, ਉਹਦੇ ਵਿੱਚੋਂ ਫਸਲ ਪੈਦਾ ਹੁੰਦੀ ਆ। ਕਣਕ ਦਾ ਬੂਟਾ ਉਹ ਮਾਇਆ ਇਕੱਠੀ ਕਰਕੇ ਆਪਣਾ ਸਰੀਰ ਬਣਾ ਰਿਹਾ, ਬਣਾ ਕਿਹਦੇ ਸਦਕੇ ਰਿਹਾ? ਉਹਦੇ ਪਿੱਛੇ ਜੋ ਸ਼ਕਤੀ ਆ ਉਹ ਤੂੰ ਆ। ਜੇ ਉਹ ਸਮਝ ਲਵੇ ਵੀ ਮੈਂ ਕਣਕ ਦਾ ਬੂਟਾ ਵੱਖਰਾ, ਮੈਂ ਹੀ ਸਾਰਾ ਕੁਛ ਹਾਂ, ਫਿਰ ਉਹ ਕਣਕ ਦੇ ਬੂਟੇ ਦਾ ਵਹਿਮ ਹੋਊਗਾ। ਇਸੇ ਤਰ੍ਹਾਂ ਜਿਹੜਾ ਮਨੁੱਖ ਦਾ ਸਰੀਰ ਆ, ਉਹ ਮਨੁੱਖ ਦਾ ਸਰੀਰ ਬਣ ਰਿਹਾ, ਇਹ ਸੰਸਾਰ ਦੇ ਜਿਹੜੇ ਕਣਕ, ਮੱਕੀ, ਚੌਲ, ਇਹ ਫਸਲਾਂ ਪੈਦਾ ਹੋ ਰਹੀਆਂ ਨੇ, ਇਹ ਇਹਨਾਂ ਨੂੰ ਖਾ ਕੇ ਜਾਂ ਮੁਰਗਿਆਂ ਦੇ ਸਰੀਰ ਖਾ ਕੇ ਜਾਂ ਕੁਛ ਵੀ ਖਾਣੇ ਵਾਲੀ ਚੀਜ਼ਾਂ ਨੂੰ ਖਾ ਕੇ ਉਹ ਐਨਰਜੀ ਉੱਥੋਂ ਲੈ ਰਹੇ ਨੇ, ਉੱਥੋਂ ਸਰੀਰ ਬਣ ਰਿਹਾ, ਵੱਡਾ ਹੋ ਰਿਹਾ। ਪਰ ਇਹ ਸਰੀਰ ਨੂੰ ਬਣਾ ਕੌਣ ਰਿਹਾ, ਚਲਾ ਕੌਣ ਰਿਹਾ? ਜਦੋਂ ਦੇਖਾਂਗੇ ਉਹ ਸ਼ਕਤੀ ਚਲਾ ਰਹੀ ਆ। ਪਰ ਇਹ ਸਰੀਰਾਂ ਦੇ ਵਿੱਚ ਜਿਹੜੇ ਲਹਿਰ ਕਰਕੇ ਕਹਿੰਦੇ ਆ, ਲਹਿਰ ਰੂਪ ਮਨ ਹੋ ਗਿਆ, ਉਹ ਮਨ ਸਮਝਦਾ ਕਿ ਮੈਂ ਵੱਖਰਾ, ਮੇਰਾ ਸਰੀਰ ਆ, ਮੈਂ ਹੀ ਚਲਾ ਰਿਹਾ, ਮੈਂ ਇਸ ਸਰੀਰ ਦੀ ਸਹੂਲਤ ਲਈ ਆਹ ਧਨ ਇਕੱਠਾ ਕਰਨਾ, ਕਾਰ ਲੈਣੀ ਆ, ਕੋਠੀ ਪਾਉਣੀ ਆ, ਇਹਨੂੰ ਸਰੀਰ ਨੂੰ ਬਾਹਰ ਲੈ ਕੇ ਜਾਣਾ, ਉੱਥੇ ਕਮਾਈ ਕਰਨੀ ਆ। ਮਤਲਬ ਉਹ ਇੱਕ ਸੁਪਨੇ ਦੀ ਤਰ੍ਹਾਂ ਇੱਕ ਵੱਖਰਾ ਹੀ ਸੰਸਾਰ ਖੜ੍ਹਾ ਕਰ ਲਿਆ ਸਾਰੇ ਸਰੀਰਾਂ ਨੇ। ਪਰ ਜੇ ਅਸਲੀਅਤ ਜਾਣਾਂਗੇ ਕਿ ਇਸ ਤਰ੍ਹਾਂ ਚੀਜ਼ਾਂ ਤੋਂ ਐਨਰਜੀ ਲੈ ਕੇ ਸਰੀਰ ਬਣ ਰਿਹਾ, ਪਰ ਉਹ ਸਰੀਰ ਨੂੰ ਚਲਾ ਕੌਣ ਰਿਹਾ? ਉਹ ਇੱਕ ਸ਼ਕਤੀ। ਉੱਥੇ ਇੱਕ 'ਤੇ ਆ ਕੇ ਗੱਲ ਖਤਮ ਹੋ ਜਾਣੀ ਹੈ। ਜੇ ਇਸ ਤਰੀਕੇ ਨਾਲ ਸਮਝਾਂਗੇ ਤਾਂ ਉਹ ਇੱਕ ਹੀ ਸਾਰਾ ਸੰਸਾਰ ਚਲਾ ਰਿਹਾ। ਇਸ ਸੁਚੱਜੀ ਨੂੰ ਚੱਜ ਆ ਗਿਆ, ਹੁਣ ਇਹ ਗੱਲਾਂ ਦਾ ਪਤਾ ਲੱਗ ਗਿਆ। ਕੁਚੱਜੀ ਸੰਸਾਰਿਕ ਬੁੱਧੀ ਆ। ਕੁਚੱਜੀ ਤੋਂ ਬਾਅਦ ਸੁਚੱਜੀ ਹੋ ਗਈ, ਸੁਚੱਜੀ ਤੋਂ ਬਾਅਦ ਫਿਰ ਉਹਦੇ ਨੂੰ ਜਦ ਸੱਚ ਦਾ ਗਿਆਨ ਹੋ ਗਿਆ, ਦਰਸ਼ਨ ਹੋ ਗਿਆ, ਫਿਰ ਉਹ ਗੁਣਵੰਤੀ ਹੋ ਗਈ। ਇਹ ਤੀਜੀ ਕੈਟਾਗਰੀ ਆ, ਇਹ ਗੁਰਮੁਖ ਆ। ਗੁਣਵੰਤੀ ਦੇ ਵਿੱਚ ਗੁਣ ਆ ਗਏ ਹਰੀ ਵਾਲੇ। ਉਹ ਜੋ ਤੇਰੇ ਗੁਣ ਗਲਿਆ, ਜੇ ਤੇਰੇ ਗੁਣ ਗਲੇ ਸੀਗੇ, ਉਹ ਤੇਰੇ ਗੁਣ ਆ ਗਏ। ਸੁਚੱਜੀ ਹੋਣ ਕਰਕੇ ਉਸ ਕਰਤੇ ਨੇ ਆਪਣੀ ਮੱਤ ਦੇਤੀ, ਹੁਣ ਉਹਦੇ ਵਿੱਚ ਬੁੱਧੀ 'ਚ ਆਪਣੀ ਮੱਤ ਭਰਤੀ। ਹੁਣ ਉਹ ਤੇਰੀ ਮੱਤ ਆ, ਗੁਣਾਂ ਵਾਲੀ, ਗੁਣਾਂ ਭਰਪੂਰ ਮੱਤ ਆ, ਉਹ ਗੁਣਵੰਤੀ ਹੋ ਗਈ। ਇਹ ਤਿੰਨ ਕੈਟਾਗਰੀਆਂ ਦੱਸੀਆਂ ਨੇ ਬੁੱਧੀ ਦੀਆਂ, ਜਾਂ ਸਟੇਜਾਂ ਕਹਿ ਲਓ। ਇਸ ਤਰ੍ਹਾਂ ਇਹ ਭਰਮ ਖਤਮ ਹੋਣਾ, ਇਹ ਚੀਜ਼ਾਂ ਪਤਾ ਕਿਵੇਂ ਲੱਗਣਗੀਆਂ? ਜਦੋਂ ਇਹ ਗੁਰਬਾਣੀ ਨੂੰ ਖੋਜਾਂਗੇ, ਵਿਚਾਰਾਂਗੇ, ਧਿਆਨ ਨਾਲ ਪੜ੍ਹਾਂਗੇ, ਫਿਰ ਇਹ ਗੁਰਬਾਣੀ ਦੇ ਵਿੱਚੋਂ ਆਪਾਂ ਇਹ ਚੀਜ਼ਾਂ ਖੋਜ ਸਕਦੇ ਹਾਂ। ਇਹ ਖੋਜਣ ਲਈ ਹੀ ਗੁਰਬਾਣੀ ਲਿਖੀ ਗਈ ਆ। ਇਹ ਗੁਰਬਾਣੀ ਦਾ ਅੱਖਰੀ ਰੂਪ ਆ, ਅੱਖਰ।
ਗੁਰਬਾਣੀ ਜਦੋਂ ਇਸ ਅੱਖਰਾਂ ਨੂੰ ਪੜ੍ਹ ਕੇ ਖੋਜਾਂਗੇ, ਇਸ ਚੋਂ ਗਿਆਨ ਲਵਾਂਗੇ, ਜੋ ਗੁਰ ਦੀ ਬੋਲੀ ਆ, ਗੁਰ ਦੀ ਸਿੱਖਿਆ ਲਵਾਂਗੇ, ਫਿਰ ਉਹੀ ਗੁਰਬਾਣੀ ਆ। ਉਹਨੂੰ ਆਪਾਂ ਫਿਰ ਹੋਰ ਭਾਸ਼ਾ ਦੇ ਵਿੱਚ ਹੋਰ ਤਰੀਕੇ ਨਾਲ ਵੀ ਲਿਖ ਸਕਦੇ ਹਾਂ।